ਆ ਵਧੀਆ। ਲਓ, ਗੁਰੂ ਘਰ ਦੇ ਵਿੱਚ ਅੱਜ ਗੁਰਪੁਰਬ ਤੇ ਸੰਗਤ ਆ ਰਹੀ ਆ ਤੇ ਸਾਢੇ ਤਿੰਨ ਮਹੀਨੇ ਹੋ ਗਏ ਗੁਰੂ ਸਾਹਿਬ ਦੇ ਗੁਣ ਗਾਉਂਦਿਆਂ ਨੂੰ। ਹਰ ਫਰਾਈਡੇ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਤੇ ਸੰਡੇ ਭੋਗ ਪੈਂਦੇ ਆ। ਅੱਜ ਜਿਹਨੂੰ ਕਹ ਲਓ ਵੀ ਜਿਸ ਦਿਨ ਨੂੰ ਉਡੀਕਦੇ ਸੀਗੇ ਨਾ, ਉਹ ਦਿਨ ਅੱਜ ਆ ਗਿਆ।
ਹਾਂਜੀ,
ਤੁਹਾਨੂੰ ਭੈਣ ਜੀ, ਤੁਸੀਂ ਆਪਣੇ ਪਰਿਵਾਰ ਨਾਲ ਆਏ ਆ, ਅੰਕਲ ਟੂਰਾ ਸਾਹਿਬ ਤੁਹਾਡੇ ਨਾਲ ਆ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ, ਤੁਹਾਨੂੰ ਵੀ ਜੀ ਬਹੁਤ ਬਹੁਤ। ਸਮੁੱਚੀ ਸਾਧ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਅਸੀਂ ਗੁਰੂ ਦੇ ਆਪਣੇ ਦੇ ਗੁਣ ਗਾਉਂਦੇ ਰਹੀਏ ਤੇ ਆਪਣੇ ਬੱਚਿਆਂ ਤੇ ਪਰਿਵਾਰਾਂ ਨੂੰ ਗੁਰੂ ਦੇ ਨਾਲ ਜੋੜੀਏ, ਵੱਧ ਤੋਂ ਵੱਧ ਉਹਨਾਂ ਦੀ ਬਾਣੀ ਦੇ ਨਾਲ ਬੱਚਿਆਂ ਨੂੰ ਆਪਣੇ ਨੂੰ ਜੋੜੀਏ ਤੇ ਗੁਰੂ ਘਰ ਲੈ ਕੇ ਆਈਏ।
ਹਾਂਜੀ, ਇਹ ਤੁਹਾਡੀ ਬਦੌਲਤ ਆ ਜੀ। ਤੁਸੀਂ ਜਦੋਂ ਆਪਣੇ ਫਾਦਰ ਇਨ ਲਾਅ ਨੂੰ ਹਰ ਰੋਜ਼ ਗੁਰੂ ਘਰ ਦੇ ਵਿੱਚ ਭੇਜਦੇ ਆ, ਇਹ ਆ ਕੇ ਬਾਣੀ ਪੜ੍ਹਦੇ ਇੱਥੇ। ਤੇ ਗੁਰੂ ਸਾਹਿਬ ਦੇ ਨਾਲ ਜਿੰਨੀਆਂ ਸੰਗਤਾਂ ਆਉਂਦੀਆਂ ਜੀ, ਕਈਆਂ ਨੇ ਤਾਂ ਅੱਜ ਪਹਿਲੀ ਵਾਰੀ ਮਤਲਬ ਆਉਣਾ, ਕਈ ਲਗਾਤਾਰ ਆਉਂਦੇ ਆ। ਉਹ ਜਦੋਂ ਆ ਕੇ ਦੇਖਦੇ ਨਾ ਗੁਰੂ ਘਰ ਦੇ ਵਿੱਚ ਇਹਨਾਂ ਨੂੰ, ਉਹ ਕਹਿੰਦੇ ਵੀ ਧੰਨ ਆ ਇਹ ਵੀ ਜਿਹੜੇ ਇੰਨੀ ਉਮਰ ਤੱਕ ਨੜਿਨਵੇਂ ਈਅਰ ਓਲਡ ਹੋ ਗਏ ਆ।
ਉਹਨਾਂ ਦੀ ਬਦੌਲਤ।
ਹਾਂ, ਇਹ ਗੁਰੂ ਸਾਹਿਬ ਨਾਲ ਬਹੁਤ ਪਿਆਰ ਕਰਦੇ ਆ। ਅੰਕਲ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
Thank you ਜੀ।
ਓਕੇ, ਕਰੋ ਦਰਸ਼ਨ ਤੇ ਬਾਅਦ 'ਚ ਗੱਲ ਕਰਦੇ ਜੀ। ਧੰਨਵਾਦ। ਸਾਡੇ ਪ੍ਰਧਾਨ ਸਾਹਿਬ ਮਹੇਸ਼ ਸਾਹਿਬ ਇੰਡੀਆ ਗਏ ਹੋ ਆ, ਉਹ ਕਿਸੇ ਕਾਰਨ ਕਰਕੇ ਨਹੀਂ ਆ ਸਕੇ, ਤਾਂ ਅਸੀਂ ਪ੍ਰਧਾਨ ਜੀ ਹੁਣਾਂ ਦੀ ਗੈਰ ਹਾਜ਼ਰੀ 'ਚ ਆਂਟੀ ਹੁਣਾਂ ਤੋਂ ਲੈਣੇ ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਓਕੇ ਜੀ, ਸਭ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਹਾਂਜੀ।
ਆਉਣ ਵਾਲਾ ਟਾਈਮ ਸਾਰਿਆਂ ਦੀ ਖੁਸ਼ੀਆਂ ਭਰਿਆ ਆਵੇ ਬਾਬਾ ਮਿਹਰ ਭਰਿਆ।
ਤੇ ਤੁਹਾਡਾ ਬਹੁਤ thank you ਤੁਹਾਡਾ ਤੁਹਾਡਾ ਜਿਹੜਾ ਗੁਰੂ ਸਾਹਿਬ ਦੇ ਨਾਲ ਪਿਆਰ ਆ, ਇੱਦਾਂ ਹੀ ਬਣਿਆ ਰਵੇ। ਤੁਹਾਡਾ ਬਹੁਤ ਬਹੁਤ ਵਧਾਈਆਂ ਜੀ।
ਬਾਬੇ ਦੀ ਮਿਹਰ।
ਧੰਨਵਾਦ ਤੁਹਾਡਾ ਜੀ।
Okay, thank you.
ਦੇਖੋ ਜੀ, ਅੱਜ ਮੀਂਹ ਪੈ ਰਿਹਾ ਤਾਂ ਫਿਰ ਵੀ ਜਿਹੜੀ ਸੰਗਤ ਆ ਇਹ ਗੁਰੂ ਘਰ ਦੇ ਵਿੱਚ ਪਹੁੰਚ ਰਹੀ ਆ। ਤੇ ਮੌਸਮ ਜਿਹੜਾ ਆ ਉਹ ਤਾਂ ਇਦਾਂ ਦਾ ਰਹਿੰਦਾ ਲਗਭਗ। ਇੱਥੇ ਦੋ ਤਿੰਨ ਮਹੀਨੇ ਹੋ ਗਏ ਲਗਾਤਾਰ ਮੀਂਹ ਆ, ਠੰਡ ਆ, ਪਰ ਜਿਹੜੇ ਗੁਰੂ ਨੂੰ ਪ੍ਰੇਮ ਕਰਦੇ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਉਹ ਗੁਰੂ ਘਰ ਦੇ ਵਿੱਚ ਆਉਂਦੇ ਹੀ ਆ, ਚਾਹੇ ਮੀਂਹ ਆਵੇ, ਚਾਹੇ ਜਿੱਦਾਂ ਮਰਜ਼ੀ ਮੌਸਮ ਹੋਵੇ। ਆ ਸਾਡੇ ਭੰਡਾਰ ਸਾਹਿਬ ਵੀ ਆ ਗਏ। ਭੰਡਾਰ ਸਾਹਿਬ, ਅੱਜ ਆਪਾਂ ਜਿਸ ਦਿਨ ਨੂੰ ਉਡੀਕਦੇ ਸੀਗੇ ਨਾ, ਸਾਢੇ ਤਿੰਨ ਮਹੀਨੇ ਹੋ ਗਏ ਗੁਰੂ ਘਰ ਦੇ ਵਿੱਚ ਆਪਾਂ ਨੂੰ ਗੁਰੂ ਸਾਹਿਬ ਦੀ ਜਿਹੜੀ ਆ ਅ, ਗੁਰਪੁਰਬ ਦੀਆਂ ਤਿਆਰੀਆਂ ਕਰਦੇ ਨੂੰ। ਹਰ ਫਰਾਈਡੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ ਤੇ ਐਤਵਾਰ ਨੂੰ ਆਪਾਂ ਫਿਰ ਭੋਗ ਪਾਉਂਦੇ। ਅੱਜ ਉਹ ਦਿਨ ਆ ਗਿਆ ਜਿਹੜੇ ਦਿਨ ਨੂੰ ਆਪਾਂ, ਹਾਂਜੀ। ਬਸ ਇੰਨੀ ਗੱਲ ਹੈ ਭਾਜੀ, ਬਸ ਵਧਾਈਆਂ ਤੁਹਾਨੂੰ ਬਹੁਤ ਬਹੁਤ ਗੁਰਪੁਰਬ ਦੀਆਂ ਜੀ। ਤੁਹਾਡੀ ਮਤਲਬ ਸੇਵਾ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਹਰ ਸਾਲ ਹੀ ਹੁੰਦੀ ਹੈ। ਧੰਨਵਾਦ। ਲਓ ਭਾਜੀ, ਚਾਹ ਪੀਂਦੇ ਪੀਂਦੇ ਹੁਣ ਵਧਾਈ ਦਿਓ ਬਸ। ਭਾਜੀ, ਦੋ ਵਧਾਈ ਚਾਹ ਪੀਂਦੇ ਪੀਂਦੇ।
ਵਧਾਈ ਦਿੰਦੇ ਮਹਾਰਾਜ।
ਸਾਡੇ ਸਾਡੇ ਅੱਜ ਹੀਰ ਸਾਹਿਬ ਜਿਹੜੇ ਆ, ਉਹਨਾਂ ਦੇ ਜਿਹੜੇ ਮੈਸੇਜ ਆ ਬੜੇ ਪਾਵਰਫੁਲ ਹੁੰਦੇ ਆ। ਤੇ ਭਾਜੀ, ਸਾਢੇ ਤਿੰਨ ਮਹੀਨੇ ਹੋ ਗਏ ਆਪਾਂ ਨੂੰ ਅ, ਲਗਭਗ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਸ਼ੁਰੂ ਹੁੰਦਾ ਹਰ ਫਰਾਈਡੇ, ਤੇ ਅੱਜ ਉਹ ਦਿਨ ਆ ਗਿਆ ਜਿਹੜੇ ਦਿਨ ਨੂੰ ਆਪਾਂ ਉਡੀਕਦੇ ਸੀਗੇ।
ਵੇਟ ਕਰਦਿਆਂ ਕਰਦਿਆਂ ਡੇਟ ਆ ਗਈ।
ਹਾਂਜੀ।
ਜਿਹੜੀ ਡੇਟ ਦੀ ਕਰਦੀ ਸੀ ਵੇਟ ਸੰਗਤ, ਅੱਜ ਉਸ ਉਸ ਦਿਨ ਤੇ ਆਪਾਂ ਪਹੁੰਚ ਗਏ ਆ ਕਿ ਸਤਿਗੁਰੂ ਰਵਿਦਾਸ ਜੀ ਦੇ ਨਾਮ ਦੇ ਜੋ ਨਿਸ਼ਾਨ ਸਾਹਿਬ ਹਰ ਹਰ ਦੇ ਝੰਡੇ ਝੁੱਲ ਰਹੇ ਆ ਨਾ, ਉਹ ਉਹ ਦੁਨੀਆ ਭਰ ਦੇ ਵਿੱਚ ਝੁਲਾਏ ਜਾ ਰਹੇ ਆ।
ਹਾਂਜੀ। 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 ਹਾਂਜੀ।
ਅੱਜ ਲੰਡਨ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੇ ਝੰਡੇ ਝੁਲਾਏ ਜਾਣਗੇ।
ਹਾਂਜੀ।
ਸੰਗਤਾਂ ਵਿੱਚ ਪੂਰਾ ਜੋਸ਼ ਹੈ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਅਖੰਡ ਪਾਠ, ਅਖੰਡ ਪਾਠਾਂ ਦੀ ਲੜੀ ਚੱਲੀ ਆ।
ਹਾਂਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਲੋਕਾਂ ਵਿੱਚ ਸ਼ਰਧਾ ਹੈ, ਪਰ ਉਸ ਦੇ ਨਾਲ ਨਾਲ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਬਾਣੀ ਦੇ ਵਿੱਚ ਜੋ ਕੁਝ ਲਿਖਿਆ ਗਿਆ, ਉਸ ਨੂੰ ਸਮਝਣ, ਸੋਚਣ ਤੇ ਵਿਚਾਰਨ ਦੀ ਬਹੁਤ ਜ਼ਰੂਰਤ ਹੈ। Thank you Sandhu ਸਾਹਿਬ, ਤੁਸੀਂ ਬਹੁਤ ਸੋਹਣੀ ਸੇਵਾ ਕਰਦੇ ਆ। ਮਤਲਬ ਤੁਹਾਡੇ ਮਤਲਬ ਇੱਕ ਤਾਂ ਵਿਚਾਰ ਚੰਗੇ ਆ, ਇੱਕ ਤੁਹਾਡੇ ਕੋਲ ਨੌਲੇਜ ਬਹੁਤ ਆ, ਦੂਸਰਾ ਆ ਜਿਹੜੀ ਤੁਸੀਂ ਹੁਣ ਕੈਮਰੇ ਦੀ ਸੇਵਾ ਲੈ ਰਹੀ ਹੈ, ਸਭ ਤੋਂ ਬੈਸਟ ਆ। Thank you.
ਮੈਂ ਭਾਜੀ ਇੱਕ ਗੱਲ ਕਰਨੀ ਹੈ, ਇੱਕ ਗੱਲ ਆਪਾਂ ਆਪਣੇ ਜ਼ਿੰਦਗੀ ਦੇ ਵਿੱਚ ਜਦੋਂ ਛੋਟੇ ਛੋਟੇ ਸੀ ਨਾ, ਛੋਟੇ ਛੋਟਿਆਂ ਨੇ ਭਾਜੀ ਆਪਾਂ ਦੇਖਿਆ ਕਿ ਆਪਣਾ ਜਿਹੜਾ ਸਮਾਜ ਹੈ ਨਾ, ਪਹਿਲਾਂ ਮੰਨ ਲਓ ਦਿਸ਼ਾਹੀਣ ਸੀਗਾ।
ਹਾਂਜੀ ਮਹਾਰਾਜ, ਕਰੋ ਜੀ। ਹਾਂਜੀ ਜੀ ਜੀ ਜੀ
ਦਿਸ਼ਾਹੀਣ ਇੱਦਾਂ ਸੀ, ਅਸੀਂ ਆਪਣੇ ਅੱਖੀਂ ਭਾਜੀ ਨਾ ਇਹ ਬੱਕਰੇ ਝਟਕਾਉਂਦੇ ਵੀ ਲੋਕ ਦੇਖੇ ਆ, ਕਬਰਾਂ ਦੇ ਉੱਪਰ ਜਾ ਕੇ ਆਪਾਂ ਨੱਚਦੇ ਦੇਖੇ, ਪਹਾੜਾਂ 'ਚ ਜਾ ਜਾ ਕੇ ਨਾ, ਪਹਾੜਾਂ 'ਚ ਜਾ ਜਾ ਕੇ ਆਪਾਂ ਮੰਨ ਲਓ ਆਪਣਾ ਟਾਈਮ ਬੜਾ ਦਿੱਤਾ ਉੱਧਰ, ਪਰ ਉਹਨਾਂ ਮੰਦਰਾਂ ਦੇ ਵਿੱਚ ਉਹਨਾਂ ਜਗ੍ਹਾ 'ਤੇ ਸਾਨੂੰ ਅਲਾਓ ਨਹੀਂ ਸੀ ਅੰਦਰ ਜਾਣ ਲਈ, ਪਰ ਅਸੀਂ ਫਿਰ ਵੀ ਉਹਨਾਂ ਦੀ ਜੈ ਜੈ ਕੀਤੀ ਆ।
ਜੀ
ਪਰ ਕੁਛ ਸਾਲਾਂ ਤੋਂ ਅਸੀਂ ਗੁਰੂ ਸਾਹਿਬ ਦੇ ਨਾਲ ਜੁੜੇ ਹਾਂ, ਜਿੰਨੀ ਤਬਦੀਲੀ ਹੁਣ ਆ ਰਹੀ ਹੈ ਨਾ, ਅਤੇ ਇਹਦਾ ਮੈਂ ਇੱਕ ਇੱਕ ਟਾਈਮ ਲੈਣਾ ਤੁਹਾਡੇ ਕੋਲ ਮਾੜਾ ਜਿਹਾ, ਜਿਹਦਾ ਗੁਰੂ ਅੰਗਦ ਦੇਵ ਮਹਾਰਾਜ ਨੇ ਲਿਖਿਆ ਨਾ, ਕਹਿੰਦੇ ਜੇ ਸੌ ਚੰਦਾ ਉਭਰੇ ਸੂਰਜ ਚੜ੍ਹੇ ਹਜ਼ਾਰ, ਚਾਨਣ ਹੁੰਦਿਆਂ ਗੁਰੂ ਬਿਨ ਘੋਰਨ।
ਜੀ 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 ਹਾਂਜੀ। ਉਗਵੇ ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ।
ਗੁਰੂ ਸਾਹਿਬ ਨੇ ਚਾਰ ਸੌ ਤਰੇਹਠ ਅੰਗ 'ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ।
ਜੀ
ਅਤੇ ਉਹ ਜਿਹੜਾ ਮੰਨ ਲਓ ਬਾਣੀ ਹੈ ਨਾ, ਅੱਜ ਸਾਡੇ ਅੰਦਰ, ਸਾਡੇ ਅੱਜ ਅੰਦਰ ਜਿਹੜੀ ਹੈ ਨਾ ਗੁਰੂ ਸਾਹਿਬ ਦੀ ਜੇ ਬਾਣੀ ਘਰ ਕਰ ਗਏ, ਫਿਰ ਤਾਂ ਉਹ ਸ਼ਬਦ ਢੁਕਦਾ।
ਜੀ ਜੀ
ਤੁਹਾਡੇ ਵਿਚਾਰ, ਤੁਸੀਂ ਤਾਂ ਮੰਨ ਲਓ ਹਰ
ਨਹੀਂ ਮਹਾਰਾਜ, ਆਪਾਂ ਕੁਛ ਨਹੀਂ ਕਰ ਤੁਹਾਨੂੰ ਐਕਚੁਅਲੀ ਤੇ ਜੋ ਕਰਵਾ ਰਿਹਾ ਗੁਰੂ ਕਰਵਾ ਰਿਹਾ, ਖੁਦ ਕਰਵਾ ਰਿਹਾ, ਆਸ਼ੀਰਵਾਦ ਦੇ ਰਿਹਾ, ਐਨਰਜੀ ਦੇ ਰਿਹਾ।
ਕਿੰਨੇ ਸਾਲਾਂ ਤੋਂ ਤੁਸੀਂ ਕਰ ਰਹੇ ਆ? ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅੱਜ ਲੋਕਾਂ 'ਚ ਜਾਗਰਤੀ ਆ ਗਈ ਹੈ, ਬਾਬਾ ਸਾਹਿਬ ਨੇ ਗੱਲ ਕੀਤੀ ਹੈ, ਪੜੋ, ਜੁੜੋ ਤੇ ਸੰਘਰਸ਼ ਕਰੋ।
ਹਾਂਜੀ। ਜੀ।
ਤੇ ਸਤਿਗੁਰੂ ਰਵਿਦਾਸ ਜੀ ਨੇ ਇਹ ਲਿਖਤਾ ਸੀਗਾ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਹਾਂਜੀ। ਹਾਂਜੀ।
ਸਾਡਾ ਸੋਚ ਤੇ ਸਮਝ ਤੋਂ ਬਿਨਾਂ ਜਿਹੜਾ ਸਾਡਾ ਦੀਵਾ ਆ, ਸਾਡੀ ਸੋਚ ਦਾ ਦੀਵਾ ਨਾ, ਉਹ ਬਹੁਤ ਡਿਮ ਹੁੰਦਾ ਜਾ ਰਿਹਾ ਆ।
ਹਾਂਜੀ। ਹਾਂਜੀ।
ਤੇ ਉਹਨੂੰ ਐਨਰਜੀ ਦੇਣ ਦੇ ਲਈ, ਉਹਦੇ ਵਿੱਚ ਤਾਕਤ ਭਰਨ ਦੇ ਲਈ ਜੋ ਬਾਬਾ ਸਾਹਿਬ ਸਾਨੂੰ ਇੰਜੈਕਸ਼ਨ ਦੇ ਕੇ ਗਏ ਆ ਨਾ ਐਜੂਕੇਸ਼ਨ ਦਾ, ਜਦ ਤੱਕ ਉਹ ਇੰਜੈਕਸ਼ਨ ਸਾਡੇ ਹਰ ਬੱਚੇ ਤੇ ਨਹੀਂ ਲੱਗਦਾ, ਤਦ ਤੱਕ ਉਹ ਜਬ ਜਿਸ ਤਰ੍ਹਾਂ ਹਰ ਇੱਕ ਬਿਮਾਰੀ ਨੂੰ ਪ੍ਰੋਟੈਕਟ ਕਰਨ ਲਈ ਕੋਈ ਨਾ ਕੋਈ ਦਵਾਈ ਬਣੀ ਹੁੰਦੀ ਹੈ ਨਾ, ਬਾਬਾ ਸਾਹਿਬ ਤੁਹਾਨੂੰ ਦਵਾਈ ਦੇ ਕੇ ਗਏ, ਸਾਨੂੰ ਦਵਾਈ ਦੇ ਕੇ ਗਏ ਆ ਕਿ ਪੜੋ ਸਭ ਤੋਂ ਪਹਿਲਾਂ।
ਹਾਂਜੀ। ਹਾਂਜੀ। ਜੀ ਜੀ।
ਜਦ ਤੱਕ ਸਾਨੂੰ ਪਤਾ ਹੀ ਕੁਛ ਨਹੀਂ, ਅਸੀਂ ਸੰਘਰਸ਼ ਕਿੱਦਾਂ ਕਰ ਸਕਦੇ? ਤੇ ਉਹਦੇ ਲਈ ਸਾਡੇ ਕੋਲ ਨੌਲੇਜ ਹੋਣਾ ਬਹੁਤ ਜ਼ਰੂਰੀ ਹੈ। Thank you very much Sandhu Sahib, thank you ਜੀ, thank you ਜੀ ਮਹਾਰਾਜ।
Thank you ਤੁਹਾਡਾ ਬਹੁਤ ਬਹੁਤ ਹੀਰ ਹੀਰ ਸਾਹਿਬ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ।